ਪ੍ਰੇਮੀ ਨਾਲ ਮਿਲ ਕੇ ਪਤਨੀ ਨੇ ਕਰਤਾ ਕਾਂਡ।
ਉਹਦੇ ਘਰ ਵਾਲੀ ਹੈਗੀ ਜਸਵਿੰਦਰ ਕੌਰ, ਉਹਦੇ ਗੁਲਜ਼ਾਰ ਸਿੰਘ ਨਾਮ ਦੇ ਵਿਅਕਤੀ ਨਾਲ, ਨਿਹਾਲ ਸਿੰਘ ਵਾਲ ਦੇ ਰਹਿਣ ਵਾਲਾ, ਉਹਦੇ ਨਾਲ ਉਹਦੇ ਸੰਬੰਧ ਸਨ।
ਪਤੀ ਨੂੰ ਮਾਰ ਕੇ ਕੀਤਾ ਘਰ 'ਚ ਬੰਦ।
3/4/6/25 ਦੀ ਦਰਮਿਆਨੀ ਰਾਤ ਨੂੰ ਉਹਨੂੰ ਕੋਈ ਸਿਰ ਦੇ ਵਿੱਚ ਚੀਜ਼ ਮਾਰ ਕੇ ਮਾਰ ਦਿੱਤਾ ਸੀ ਤੇ ਹੱਥ ਪੈਰ ਬੰਨ੍ਹ ਕੇ ਉਹਦੀ ਲਾਸ਼ ਹੈ ਜਿਹੜੀ ਉਹਨਾਂ ਦੇ ਕਮਰੇ ਦੇ ਵਿੱਚ ਸੱਟ।
ਲੋਕਾਂ ਨੂੰ ਮੁਸ਼ਕ ਆਉਣ ਤੇ ਹੋਇਆ ਖੁਲਾਸਾ।
ਅੱਜ ਦੌਰਾਨੇ ਤਫਤੀਸ਼ ਉਹਦਾ ਜਿਹੜਾ ਹੈਗਾ ਹੈ, ਮ੍ਰਿਤਕ ਅਮਨਦੀਪ ਦਾ postmortum ਕਰਾ ਕੇ ਲਾਸ਼ ਹੈ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ।
ਸਿਰ 'ਚ ਵਾਰ ਕਰਕੇ ਕੀਤਾ ਕਤਲ ਤੇ ਘਰ ਨੂੰ ਲਾਇਆ ਜਿੰਦਾ।
ਇਹਨਾਂ ਦੋਨਾਂ ਨੂੰ, ਜਿਹੜੀ ਜਸਵਿੰਦਰ ਕੌਰ ਹੈ ਅਮਨਦੀਪ ਸਿੰਘ ਦੇ ਘਰ ਵਾਲੀ ਅਤੇ ਇਹਦੇ ਸਹਿਯੋਗੀ ਹੈ ਜਿਹੜਾ ਗੁਲਜ਼ਾਰ ਸਿੰਘ ਉਰਫ ਬਿੱਟੂ, ਨਿਹਾਲ ਸਿੰਘ ਵਾਲ ਦਾ ਰਹਿਣ ਵਾਲਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਜੀ ਹਾਂ, police ਵੱਲੋਂ ਇੱਕ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ, ਜਿਸ ਦੇ ਵਿੱਚ ਇੱਕ ਪਤਨੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਖੇਲ ਖਤਮ ਕਰ ਦਿੱਤਾ ਤੇ ਉਸ ਦੇ ਸਿਰ ਵਿੱਚ ਕੁਝ ਮਾਰ ਕੇ ਕਤਲ ਕਰ ਦਿੱਤਾ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਕਮਰੇ ਵਿੱਚ ਬੰਦ ਕਰਕੇ ਘਰ ਨੂੰ ਹੀ ਜਿੰਦਾ ਲਗਾ ਦਿੱਤਾ ਤੇ ਜਦੋਂ ਕਾਫੀ ਦਿਨ ਲਾਸ਼ ਘਰ ਦੇ ਅੰਦਰ ਪਈ ਰਹੀ ਤਾਂ ਸੜ ਕੇ ਉਸ ਵਿੱਚੋਂ ਮੁਸ਼ਕ ਆਉਣ ਲੱਗਾ ਤਾਂ ਲੋਕਾਂ ਨੇ ਇਸ ਦੀ ਸ਼ਿਕਾਇਤ ਕੀਤੀ ਤੇ ਜਦੋਂ police ਨੇ ਘਰ ਅੰਦਰ ਜਾ ਕੇ ਦੇਖਿਆ ਤਾਂ police ਦੇ ਵੀ ਹੋਸ਼ ਉੱਡ ਗਏ ਤੇ ਇਸ ਤੋਂ ਬਾਅਦ police ਨੇ ਤਫਤੀਸ਼ ਦੌਰਾਨ ਮ੍ਰਿਤਕ ਦੀ ਪਤਨੀ ਤੇ ਉਸ ਦੇ ਆਸ਼ਿਕ ਨੂੰ ਗ੍ਰਿਫਤਾਰ ਕੀਤਾ ਤੇ ਅਧਿਕਾਰੀਆਂ ਨੇ ਦੱਸਿਆ ਹੈ ਤੇ police ਦੇ ਮੁਤਾਬਿਕ ਮ੍ਰਿਤਕ ਦੀ ਪਤਨੀ ਅਤੇ ਉਸ ਦੇ ਆਸ਼ਿਕ ਦਰਮਿਆਨ ਮ੍ਰਿਤਕ ਅੜਿੱਕਾ ਬਣ ਰਿਹਾ ਸੀ ਤੇ ਇਸ ਅੜਿੱਕੇ ਨੂੰ ਕੱਢਣ ਦੇ ਲਈ ਹੀ ਪਤਨੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਹਾਂਜੀ, ਕੱਲ ਮਿਤੀ 7/6/25 ਨੂੰ ਮੈਂ ਸਮੇਤ police ਪਾਰਟੀ ਸਾਡਾ ਟੂਡੇ ਚੌਂਕ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਮੇਰੇ ਕੋਲ ਹਰਦੀਪ ਸਿੰਘ ਪੁੱਤਰ ਅਜਮੇਰ ਸਿੰਘ ਨੇ ਆ ਕੇ ਬਿਆਨ ਦਰਜ ਕਰਾਇਆ ਸੀ ਕਿ ਉਸ ਦਾ ਭਾਈ ਅਮਨਦੀਪ ਸਿੰਘ ਅਮਨਾ, ਉਹਦੇ ਘਰ ਵਾਲੀ ਹੈਗੀ ਜਸਵਿੰਦਰ ਕੌਰ, ਉਹਦੇ ਗੁਲਜ਼ਾਰ ਸਿੰਘ ਨਾਮ ਦੇ ਵਿਅਕਤੀ ਨਾਲ, ਨਿਹਾਲ ਸਿੰਘ ਵਾਲ ਦੇ ਰਹਿਣ ਵਾਲਾ, ਉਹਦੇ ਨਾਲ ਉਹਦੇ ਸੰਬੰਧ ਸਨ ਤੇ ਇਹਨਾਂ ਨੇ ਮਿਤੀ 3/4/6/25 ਦੀ ਦਰਮਿਆਨੀ ਰਾਤ ਨੂੰ ਉਹਨੂੰ ਕੋਈ ਸਿਰ ਦੇ ਵਿੱਚ ਚੀਜ਼ ਮਾਰ ਕੇ ਮਾਰ ਦਿੱਤਾ ਸੀ ਤੇ ਹੱਥ ਪੈਰ ਬੰਨ੍ਹ ਕੇ ਉਹਦੀ ਲਾਸ਼ ਹੈ ਜਿਹੜੀ ਉਹਨਾਂ ਦੇ ਕਮਰੇ ਦੇ ਵਿੱਚ ਸੱਟ ਕੇ ਤੋਂ ਜੰਦਾ ਲਾ ਕੇ ਚਲੇ ਗਏ ਸਨ, ਫਰਾਰ ਹੋ ਗਏ ਸਨ। ਅਸੀਂ ਉਹਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਤਫਤੀਸ਼ ਅਮਲ ਚ ਲਿਆਂਦੀ ਸੀ। ਅੱਜ ਦੌਰਾਨੇ ਤਫਤੀਸ਼ ਉਹਦਾ ਜਿਹੜਾ ਹੈਗਾ ਹੈ, ਮ੍ਰਿਤਕ ਅਮਨਦੀਪ ਦਾ postmortum ਕਰਾ ਕੇ ਲਾਸ਼ ਹੈ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਦੌਰਾਨੇ ਤਫਤੀਸ਼ ਸਾਨੂੰ ਇਤਲਾਹ ਮਿਲੀ ਕਿ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਨੇ, ਇਹ ਇੱਥੋਂ ਭੱਜਣ ਦੀ ਤਾਕ ਦੇ ਵਿੱਚ ਨੇ। ਤਾਂ ਅਸੀਂ ਤੁਰੰਤ ਐਕਸ਼ਨ ਵਿੱਚ ਆ ਕੇ ਸਾਰੀ police ਪਾਰਟੀ ਨੇ ਇਹਨਾਂ ਦੋਨਾਂ ਨੂੰ, ਜਿਹੜੀ ਜਸਵਿੰਦਰ ਕੌਰ ਹੈ ਅਮਨਦੀਪ ਸਿੰਘ ਦੇ ਘਰ ਵਾਲੀ ਅਤੇ ਇਹਦੇ ਸਹਿਯੋਗੀ ਹੈ ਜਿਹੜਾ ਗੁਲਜ਼ਾਰ ਸਿੰਘ ਉਰਫ ਬਿੱਟੂ, ਨਿਹਾਲ ਸਿੰਘ ਵਾਲ ਦਾ ਰਹਿਣ ਵਾਲਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਫਿਲਹਾਲ police ਵੱਲੋਂ ਦੋਵਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਦੋਵਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ police ਮੁਤਾਬਕ ਤਫਤੀਸ਼ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਮੁਤਾਬਿਕ ਕਾਰਵਾਈ ਕੀਤੀ ਜਾਏਗੀ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।